ਸਰ, ਮੋਗਾ ਨਗਰ ਨਿਗਮ ਦੇ ਮੇਅਰ ਦੇ ਚੁਣਾਵ ਹੋ ਰਹੇ ਨੇ, ਕਦੋਂ ਹੋ ਰਹੇ ਨੇ, ਕੀ ਰੀਜ਼ਨ ਹੈ ਜੀ ਦੁਬਾਰਾ ਚੁਣਾਵ ਕਰਨ ਦਾ?
ਸੋ ਜਦੋਂ ਮੈਂ ਜੁਆਇਨ ਕੀਤਾ ਸੀਗਾ ਇੱਥੇ ਮੋਗਾ as A D C cum commissioner corporation, so within few days ਇੱਥੇ ਸਾਡੇ ਮੇਅਰ ਸਾਹਿਬ ਸੀਗੇ ਅ, ਬਲਜੀਤ ਸਿੰਘ ਜੀ, ਉਹਨਾਂ ਨੇ ਰਿਜ਼ਾਈਨ ਦਿੱਤਾ ਸੀ ਅਤੇ ਉਹ I think twenty seventh of November ਦੋ ਹਜ਼ਾਰ ਪੱਚੀ 'ਚ ਦਿੱਤਾ ਸੀ ਅਤੇ ਉਸ ਤੋਂ ਬਾਅਦ ਹੁਣ ਇਲੈਕਸ਼ਨਸ ਹੋ ਰਹੇ ਨੇ। ਮਾਨਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਵੀ ਹੈਗੇ ਆ, ਵੈਸੇ ਵੀ ਅਦਰਵਾਈਜ਼ ਵੀ ਲੀਗਲ ਡਿਮਾਂਡ ਵੀ ਹੈਗੀ ਹੈ ਐਂਡ ਉਹਦੇ ਮੁਤਾਬਿਕ ਇਲੈਕਸ਼ਨਸ ਕੰਡਕਟ ਕਰਵਾਉਣੇ ਆ ਮੰਡੇ। ਮਾਨਯੋਗ ਡਿਵਕੌਮ ਉਹਨਾਂ ਜੀ ਉਹਨਾਂ ਨੇ ਮੀਟਿੰਗ ਕਨਵੀਨ ਕੀਤੀ ਹੈਗੀ ਹੈ, ਸੋ ਉੱਨੀ ਜਨਵਰੀ ਨੂੰ ਇਲੈਕਸ਼ਨਸ ਕਨਵੀਨ ਕਰਵਾ ਰਹੇ ਆ। ਹਾਂਜੀ।
ਸਰ, ਓਪਨਲੀ ਹੋ ਰਿਹਾ, ਸਾਰੇ ਮੈਂਬਰ ਐਮਸੀ ਸਾਹਿਬਾਨ ਵਿਲਿੰਗ ਹੈਗੇ ਨੇ?
ਆਫ ਕੋਰਸ ਐਮਸੀਜ਼ ਦੇ ਵੱਲੋਂ ਵੀ ਹੈਗਾ ਕਿ ਹਾਂਜੀ, ਕਿ ਕਿਉਂਕਿ ਹੁਣ ਕਾਰਜਕਾਰੀ ਮੇਅਰ ਨੇ, so they should get their mayor elected, they want to elect the mayor. ਇਹਦੇ ਵਿੱਚ ਹਾਈ ਕੋਰਟ ਦੇ ਵਿੱਚ ਵੀ ਉਹ ਗਏ ਸੀਗੇ, ਸੋ ਲਾਈਕ ਸਾਡੇ ਕੋਲੇ ਉਹ ਵੀ on the basis of that also ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਇਲੈਕਸ਼ਨਸ ਕਰਵਾਏ ਹੈ, ਸੋ ਮੰਡੇ ਇਲੈਕਸ਼ਨਸ ਕਨਵੀਨ ਕੀਤੇ ਜਾ ਰਹੇ ਆ।